ਇਸ ਕਹਾਣੀ ਦਾ ਮੁੱਖ ਨੇਮ ਹੈ ਮੂਰਖ ਬਾਰਾਂਸਿੰਗੇ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਇੱਕ ਬਾਰਾਂਸਿੰਗਾ ਰਹਿੰਦਾ ਸੀ ਅਤੇ ਇੱਕ ਦਿਨ ਬਹੁਤ ਹੀ ਜ਼ਿਆਦਾ ਗਰਮੀ ਪੈ ਰਹੀ ਸੀ, ਜਿਸ ਕਰਕੇ ਉਸ ਬਾਰਾਂਸਿੰਗੇ ਨੂੰ ਬਹੁਤ ਹੀ ਜ਼ਿਆਦਾ ਪਿਆਸ ਲੱਗੀ ਹੋਈ ਸੀ ਅਤੇ ਉਹ ਪਾਣੀ ਦੀ ਭਾਲ ਵਿੱਚ ਇੱਧਰ ਉੱਧਰ ਭਟਕ ਰਿਹਾ ਸੀ ਅਤੇ ਉਸ ਨੂੰ ਕਿਤੇ ਵੀ ਪਾਣੀ ਦਿਖਾਈ ਨਹੀਂ ਦੇ ਰਿਹਾ ਸੀ। ਫਿਰ ਜਿੱਦਾਂ ਹੀ ਉਹ ਜੰਗਲ ਵਿੱਚੋਂ ਥੋੜ੍ਹਾ ਬਾਹਰ ਨਿਕਲਿਆ ਤੇ ਉਸ ਨੂੰ ਇੱਕ ਨਦੀ ਦਿਖਾਈ ਦਿੱਤੀ ਅਤੇ ਉਹ ਭੱਜ ਕੇ ਉਸ ਨਦੀ ਦੇ ਕਿਨਾਰੇ 'ਤੇ ਜਾ ਪਹੁੰਚਾ ਅਤੇ ਜਦੋਂ ਉਹ ਨਦੀ ਦੇ ਕਿਨਾਰੇ 'ਤੇ ਪਹੁੰਚਾ ਤੇ ਉਸ ਨੇ ਪਾਣੀ ਦੇਖਿਆ, ਪਾਣੀ ਬਹੁਤ ਹੀ ਸਾਫ਼ ਸੀ। ਫਿਰ ਉਹ ਨਦੀ ਦੇ ਕਿਨਾਰੇ 'ਤੇ ਖੜ੍ਹ ਕੇ ਪਾਣੀ ਪੀਣ ਲੱਗ ਪਿਆ। ਜਦੋਂ ਉਹ ਪਾਣੀ ਪੀ ਰਿਹਾ ਸੀ ਤੇ ਉਸ ਨੇ ਪਾਣੀ ਵਿੱਚ ਆਪਣਾ ਹੀ ਪਰਛਾਵਾਂ ਦੇਖਿਆ ਤੇ ਉਸ ਨੂੰ ਆਪਣੇ ਪਰਛਾਵੇਂ ਵਿੱਚ ਆਪਣੇ ਚਮਕਦੇ ਹੋਏ ਸਿੰਗ ਦਿਖਾਈ ਦਿੱਤੇ ਅਤੇ ਉਹ ਬਾਰਾਂਸਿੰਗਾ ਬੜਾ ਹੀ ਖੁਸ਼ ਹੋ ਗਿਆ ਕਿ ਰੱਬ ਨੇ ਮੈਨੂੰ ਕਿੰਨਾ ਸੋਹਣਾ ਬਣਾਇਆ ਹੈ। ਫਿਰ ਜਿੱਦਾਂ ਹੀ ਉਸ ਦੀਆਂ ਲੱਤਾਂ ਦਾ ਪਰਛਾਵਾਂ ਉਸ ਨੇ ਦੇਖਿਆ ਤੇ ਉਹ ਰੱਬ ਨੂੰ ਕੋਸਣ ਲੱਗ ਪਿਆ ਕਿ ਰੱਬਾ, ਤੂੰ ਉਂਝ ਤਾਂ ਮੈਨੂੰ ਬਹੁਤ ਹੀ ਸੋਹਣਾ ਬਣਾਇਆ ਹੈ, ਪਰ ਮੇਰੀਆਂ ਲੱਤਾਂ ਬਹੁਤ ਹੀ ਪਤਲੀਆਂ ਅਤੇ ਕਮਜ਼ੋਰ ਬਣਾਈਆਂ ਹਨ। ਫਿਰ ਇਹ ਗੱਲ ਕਹਿੰਦੇ ਕਹਿੰਦੇ ਉਹ ਪਾਣੀ ਪੀ ਕੇ ਹਟਿਆ ਤੇ ਉਸ ਨੂੰ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਸੁਣਾਈ ਦਿੱਤੀ ਅਤੇ ਉਹ ਉੱਥੋਂ ਭੱਜਣ ਲੱਗਾ ਅਤੇ ਉਹ ਬਹੁਤ ਹੀ ਡਰ ਗਿਆ ਅਤੇ ਉਹ ਭੱਜਦਾ ਭੱਜਦਾ ਜੰਗਲ ਵਿੱਚ ਵੜ ਗਿਆ। ਫਿਰ ਉਸ ਨੂੰ ਹੋਰ ਵੀ ਉੱਚੀ ਉੱਚੀ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਸੁਣਾਈ ਦੇਣ ਲੱਗ ਪਈ। ਫਿਰ ਉਹ ਇੱਕ ਸੰਘਲੇ ਸੰਘਣੇ ਜੰਗਲ ਵਿੱਚ ਵੜ ਗਿਆ। ਜਿੱਦਾਂ ਹੀ ਵੜਿਆ, ਉਹ ਭੱਜਦਾ ਭੱਜਦਾ ਉਸ ਦਾ ਇੱਕ ਉਸ ਦੇ ਸਿੰਗ ਇੱਕ ਦਰੱਖਤ ਵਿੱਚ ਫਸ ਗਏ ਅਤੇ ਉਸ ਨੇ ਬੜੀ ਹੀ ਕੋਸ਼ਿਸ਼ ਕੀਤੀ, ਪਰ ਸਿੰਗ ਦਰੱਖਤ ਵਿੱਚੋਂ ਨਾ ਨਿਕਲੇ ਅਤੇ ਉਹ ਰੱਬ ਨੂੰ ਫਿਰ ਕੋਸਣ ਲੱਗ ਪਿਆ ਕਿ ਰੱਬਾ, ਤੂੰ ਮੇਰੇ ਸਿੰਗ ਥੋੜ੍ਹੇ ਜਿਹੇ ਛੋਟੇ ਲਾ ਦਿੰਦਾ ਤਾਂ ਵਧੀਆ ਹੁੰਦਾ, ਮੈਂ ਅੱਜ ਇਸ ਦਰੱਖਤ 'ਤੇ ਨਾ ਫਸਿਆ ਹੁੰਦਾ, ਕਿਉਂਕਿ ਉਸ ਨੂੰ ਆਪਣੀ ਜਾਨ ਬਚਾਉਣ ਦੀ ਪਈ ਹੋਈ ਸੀ। ਫਿਰ ਉਸ ਨੇ ਥੋੜ੍ਹਾ ਲੱਤਾਂ ਨਾਲ ਜ਼ੋਰ ਲਾਇਆ ਤੇ ਉਹ ਉੱਥੋਂ ਉਸ ਦਾ ਸਿੰਗ ਦਰੱਖਤ ਵਿੱਚੋਂ ਨਿਕਲ ਆਇਆ ਤੇ ਉਹ ਭੱਜ ਗਿਆ। ਫਿਰ ਜਿੱਦਾਂ ਜਿੱਦਾਂ ਉਹ ਥੋੜ੍ਹੇ ਹੋਰ ਜੰਗਲ ਵਿੱਚ ਵੜ ਗਿਆ ਤੇ ਉਸ ਨੂੰ ਫਿਰ ਉੱਚੀ ਉੱਚੀ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਹੋਰ ਵੀ ਜ਼ਿਆਦਾ ਸੁਣਾਈ ਦੇਣ ਲੱਗ ਪਈ। ਫਿਰ ਉਹ ਹੋਰ ਤੇਜ਼ ਭੱਜਣ ਲੱਗ ਪਿਆ ਅਤੇ ਉਸ ਦਾ ਸਿੰਗ ਫਿਰ ਇੱਕ ਦਰੱਖਤ ਵਿੱਚ ਫਸ ਗਿਆ।
ਅਤੇ ਉਸ ਨੇ ਫਿਰ ਬੜਾ ਹੀ ਜ਼ੋਰ ਲਾਇਆ, ਪਰ ਉਹ ਸਿੰਗ ਦਰੱਖਤ ਵਿੱਚੋਂ ਛਡਾਉਣ ਵਿੱਚ ਅਸਫਲ ਰਿਹਾ ਅਤੇ ਉਸ ਨੇ ਬਹੁਤ ਹੀ ਜ਼ੋਰ ਲਾਇਆ, ਪਰ ਇੱਦਾਂ ਨਾ ਉਸ ਦਾ ਸਿੰਗ ਦਰੱਖਤ ਵਿੱਚੋਂ ਨਾ ਨਿਕਲਿਆ ਅਤੇ ਉਹ ਰੱਬ ਨੂੰ ਬਹੁਤ ਹੀ ਤਾਅਨੇ ਮਿਹਣੇ ਮਾਰਨ ਲੱਗ ਪਿਆ ਕਿ ਰੱਬਾ, ਤੂੰ ਮੇਰੇ ਸਿੰਗ ਇੱਦੂ ਲਾਹੁੰਦਾ ਹੀ ਨਾ, ਕਿਉਂਕਿ ਅੱਜ ਮੇਰੀ ਜਾਨ ਨੂੰ ਬਹੁਤ ਹੀ ਖਤਰਾ ਹੈ। ਇੰਨੇ ਨੂੰ ਉਸ ਦੇ ਕੋਲ ਕੁੱਤੇ ਆ ਗਏ ਅਤੇ ਉਹਨਾਂ ਨੇ ਉਸ ਨੂੰ ਮਾਰ ਮੁਕਾਇਆ, ਪਰ ਉਸ ਦੀਆਂ ਲੱਤਾਂ ਨੇ ਹੀ ਉਸ ਨੂੰ ਹਜੇ ਤੱਕ ਬਚਾ ਕੇ ਰੱਖਿਆ ਹੋਇਆ ਸੀ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਜਿੱਦਾਂ ਦਾ ਵੀ ਰੱਬ ਨੇ ਬਣਾਇਆ ਹੈ, ਉਸ ਨੇ ਸੋਚ ਸਮਝ ਕੇ ਹੀ ਬਣਾਇਆ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।